ਜੋਰਜੀਆ ਵਿਖੇ ਹੋਏ ਹਾਦਸੇ ਵਿੱਚ ਮਾਨਸਾ ਜ਼ਿਲ੍ਹੇ ਦੇ ਪਿੰਡ ਖੋਖਰ ਖੁਰਦ ਦੇ ਹਰਵਿੰਦਰ ਸਿੰਘ ਦੀ ਮੌਤ, ਪਰਿਵਾਰ ਵਿੱਚ ਸੋਗ ਦੀ ਲਹਿਰ। ਅੱਜ ਸ਼ਾਮ ਕਰੀਬ 5:30 ਵਜੇ ਜਾਣਕਾਰੀ ਦਿੰਦਿਆਂ ਹਰਵਿੰਦਰ ਸਿੰਘ ਦੇ ਪਿਤਾ ਭਗਵਾਨ ਸਿੰਘ ਨੇ ਕਿਹਾ ਕਿ ਉਹ 9 ਏਕੜ ਜ਼ਮੀਨ ਦੇ ਮਾਲਕ ਹਨ ਤੇ ਜ਼ਮੀਨ ਦੀ ਉਪਜਾਊ ਸ਼ਕਤੀ ਘੱਟ ਹੋਣ ਕਰਕੇ ਫਸਲ ਵਧੀਆ ਨਹੀਂ ਹੁੰਦੀ, ਜਿਸ ਦੇ ਚੱਲਦਿਆਂ ਆਪਣੇ ਬੇਟੇ ਨੂੰ ਰੁਜ਼ਗਾਰ ਦੇ ਲਈ ਜੋਰਜੀਆ ਭੇਜਿਆ ਗਿਆ ਸੀ ਕਿ ਉਹ ਆਪਣੀ ਬੇਟੀ ਦਾ ਵਿਆਹ ਕਰ ਸਕਣ ਅਤੇ ਸਿਰ ਚੜ੍ਹੇ ਕਰਜ਼ੇ ਨੂੰ ਉਤਾਰ ਸਕਣ। ਉੱਥੇ ਹੀ ਉਹਨਾਂ ਕਿਹਾ ਕਿ ਕੱਲ੍ਹ ਬੀਤੀ ਸ਼ਾਮ ਕਰੀਬ 5 ਵਜੇ ਉਹਨਾਂ ਕੋਲ ਜਾਰਜੀਆ ਤੋਂ ਇੱਕ ਡਾਕਟਰ ਦਾ ਫੋਨ ਆਇਆ ਕਿ ਉਹਨਾਂ ਦੇ ਬੇਟੇ ਦੀ ਜਾਰਜੀਆ ਵਿੱਚ ਇੱਕ ਰੈਸਟੋਰੈਂਟ ਵਿੱਚ ਗੈਸ ਚੜ੍ਹਨ ਕਰਕੇ ਮੌਤ ਹੋ ਗਈ। ਉਹਨਾਂ ਕਿਹਾ ਕਿ ਉਹਨਾਂ ਦੇ ਬੇਟੇ ਦੀ ਲਾਸ਼ ਭਾਰਤ ਲਿਆਉਣ ਲਈ ਉਹਨਾਂ ਕੋਲ ਪੈਸੇ ਨਹੀਂ ਹਨ, ਜਿਸ ਦੌਰਾਨ ਉਹਨਾਂ ਪੰਜਾਬ ਸਰਕਾਰ ਤੋਂ ਅਪੀਲ ਕਰਦਿਆਂ ਕਿਹਾ ਕਿ ਜਲਦ ਤੋਂ ਜਲਦ ਉਹਨਾਂ ਦੇ ਬੇਟੇ ਦੀ ਲਾਸ਼ ਭਾਰਤ ਲਿਆਂਦੀ ਜਾਵੇ।
ਭਗਵਾਨ ਸਿੰਘ ਜੀ।
ਭਗਵਾਨ ਸਿੰਘ ਜੀ, ਜੋਰਜੀਆ ਦੇ ਵਿੱਚ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਕੀ ਲੱਗਦਾ ਸੀ ਤੁਹਾਡਾ, ਕਦੋਂ ਗਿਆ ਸੀ ਉਹ, ਕਿਵੇਂ ਤੁਹਾਨੂੰ ਇਹਦੀ ਘਟਨਾ ਦੀ ਜਾਣਕਾਰੀ ਮਿਲੀ?
ਉਹ ਸਾਡਾ ਬੇਟਾ ਸੀਗਾ ਜੀ, 3 ਮਹੀਨੇ ਪਹਿਲਾਂ ਗਿਆ ਸੀਗਾ ਜੀ ਇੱਥੋਂ ਕੰਮ ਕਰਨ ਵਾਸਤੇ। ਉੱਥੋਂ ਬਾਅਦ ਉੱਥੇ ਡਾਕਟਰ ਸਾਹਿਬ ਨੇ ਫੋਨ ਲਾਇਆ ਹਸਪਤਾਲ ਦੇ ਵਿੱਚੋਂ ਵੀ ਇਹਨਾਂ ਦੀ ਡੈਥ ਹੋ ਗਈ ਜੀ ਉੱਥੇ, ਵੀ ਇਹਨਾਂ ਪੋਸਟਮਾਰਟਮ ਕਰਕੇ ਭੇਜਾਂਗੇ ਅਸੀਂ। ਅਸੀਂ ਪੁੱਛਿਆ ਵੀ ਕੀ ਕਾਰਨ ਹੋ ਗਈ, ਉਹ ਕਹਿੰਦੇ ਵੀ ਉੱਥੇ ਕੋਈ ਗੈਸ ਫਟ ਗਈ ਜੀ ਅੰਦਰ ਰੈਸਟੋਰੈਂਟ ਦੇ ਵਿੱਚ। ਅਤੇ ਉਹ ਕਹਿੰਦੇ ਵੀ ਇੱਥੇ ਕੀ ਕਰਨ ਆਇਆ ਸੀਗਾ ਜੀ? ਮੈਂ ਕਿਹਾ ਜੀ ਇੱਥੇ ਲੇਬਰ ਦੇ ਤੌਰ 'ਤੇ ਕੰਮ ਕਰਨ ਆਇਆ ਸੀ ਜੀ। ਆਹ ਗੱਲ ਹੋਈ ਜੀ ਉਹਨਾਂ ਨਾਲ।
ਕਿੰਨੇ ਬੱਚੇ ਨੇ ਤੁਹਾਡੇ ਤੇ ਕਿੰਨਾ ਕੁ ਖਰਚਾ ਕਰਕੇ ਬਾਹਰ ਭੇਜਿਆ ਸੀ ਮੁੰਡੇ ਨੂੰ?
ਦੋ ਬੱਚੇ ਨੇ ਜੀ, ਇੱਕ ਛੋਟੀ ਗੁੱਡੀ ਹੈ ਜੀ, ਵੱਡਾ ਮੁੰਡਾ ਜੀ।
ਇਹ ਹਰਵਿੰਦਰ ਇਕੱਲਾ ਹੀ?
ਹਾਂਜੀ, ਇਕੱਲਾ ਹੀ ਹੈ ਜੀ, ਵੱਡਾ ਹੀ ਹੈ ਜੀ, ਇਹ ਤੋਂ ਛੋਟੀ ਗੁੱਡੀ ਹੈ ਜੀ।
ਕਿੰਨਾ ਕੁ ਖਰਚਾ ਹੋ ਗਿਆ ਸੀਗਾ ਬਾਹਰ ਭੇਜਣ ਵਾਸਤੇ?
ਖਰਚਾ ਸਾਥੋਂ 4 ਲੱਖ ਰੁਪਇਆ ਲੈ ਕੇ ਗਿਆ ਸੀਗਾ ਜੀ ਇਹ। ਕਹਿੰਦਾ ਵੀ ਕੁਛ ਖਰਚਾ ਉੱਥੋਂ ਏਜੰਟ ਰਾਹੀਂ ਕਰੀ ਵੀ ਮੈਂ ਕਮਾ ਕੇ ਦਊਂਗਾ। ਉਹਦਾ ਨਹੀਂ ਪਤਾ ਵੀ ਕਿਵੇਂ ਕੁਛ ਕੀਤਾ ਉੱਥੇ ਕਮਾਈ ਦਾ, ਕਿਵੇਂ ਨਹੀਂ ਉਹਨਾਂ ਨੇ। ਇਹ ਆਪਾਂ ਨੂੰ ਹਜੇ ਤੱਕ ਫੋਨ 'ਤੇ ਗੱਲ ਆਉਂਦੀ ਜਾਂਦੀ ਰਹਿੰਦੀ ਸੀਗੀ ਜੀ, ਰੋਜ਼ ਮੈਸੇਜ ਵੀ ਕਰਦਾ ਰਹਿੰਦਾ ਸੀਗਾ ਵੀ ਹੁਣ ਆਏਂ ਠੀਕ ਆ, ਮੈਂ ਆਹ ਕੰਮ ਕਰਦਾ, ਹੁਣ ਆਹ ਕਰਦਾ।
ਤੁਹਾਡੀ ਕਦੋਂ ਗੱਲ ਹੋਈ ਸੀ ਲਾਸਟ ਵਾਰ?
ਸ਼ੁੱਕਰਵਾਰ ਨੂੰ ਹੋਈ ਸੀ।
ਕੀ ਕਹਿੰਦਾ ਸੀ?
ਸ਼ੁੱਕਰਵਾਰ ਨੂੰ ਤਾਂ ਉਹਨੇ ਬਸ ਆਹੀ ਹਾਲ ਚਾਲ ਘਰ ਦਾ ਵੀ ਕੀ ਕਰਦੇ ਹੋ ਤੁਸੀਂ, ਮੈਂ ਕਿਹਾ ਮੈਂ ਰੇਹ ਸਿੱਟੀ ਜਾਂਦਾ ਖੇਤਾਂ। ਕਹਿੰਦਾ ਕਿ ਮੈਨੂੰ ਕਣਕ ਦਿਖਾ ਦੇ। ਮੈਂ ਮੈਨੂੰ ਤਾਂ ਵੀਡੀਓ ਕਾਲ ਤਾਂ ਲਾਉਣੀ ਨਹੀਂ ਆਉਂਦੀ। ਕਹਿੰਦਾ ਚੱਲ ਮੈਂ ਫੇਰ ਲਾ ਕੇ ਕਰੂੰ ਗੱਲ, ਮੇਰਾ ਕੰਮ ਦਾ ਟਾਈਮ ਆ, ਕਹਿੰਦਾ ਮੈਂ ਕੰਮ 'ਤੇ ਜਾਂਦਾ।
ਕਿੰਨੀ ਕੁ ਜ਼ਮੀਨ ਸੀ ਤੁਹਾਡੇ ਕੋਲੇ, ਕਿਉਂ ਹਰਵਿੰਦਰ ਨੂੰ ਬਾਹਰ ਭੇਜਣਾ ਪਿਆ ਤੁਹਾਨੂੰ?
ਜ਼ਮੀਨ ਤਾਂ ਜੀ ਸਾਡੇ ਕੋਲ ਹੈਗੇ 9 ਕਿੱਲੇ, 9 ਕਿੱਲੇ ਰਸੀਲੇ ਨੇ ਜੀ। ਪੈਲੀ ਇੰਨੀ ਹੁੰਦੀ ਨਹੀਂ ਸੀ, ਕੰਮ ਕਰਨ ਵਾਸਤੇ ਭੇਜਿਆ ਸੀਗਾ ਵੀ ਕਰਜ਼ਾ ਕੁਰਜ਼ਾ ਖਾਸਾ ਦੇਣਾ, ਵੀ ਚੱਲ ਇਹਨੇ ਕੁੜੀ ਦਾ ਵਿਆਹ ਕਰਨਾ ਵੀ ਕਰ ਦਿਆਂਗੇ ਜੀ, 4 ਰੁਪਈਏ ਆ ਜਾਣਗੇ।
ਅੱਛਾ, ਹਰਵਿੰਦਰ ਦੀ ਡੈੱਡ ਬੋਡੀ ਲਿਆਉਣ ਵਾਸਤੇ ਹੁਣ ਤੁਸੀਂ ਕਿਹਨੂੰ ਅਪੀਲ ਕੀਤੀ ਹੈ, ਕੋਈ ਕਿਸ ਤਰ੍ਹਾਂ ਦਾ ਹੈਗਾ?
ਇੱਥੇ ਪੰਜਾਬ ਸਰਕਾਰ ਮੂਹਰੇ ਅਪੀਲ ਕੀਤੀ ਹੈ ਵੀ ਸਾਡੀ ਡੈੱਡ ਬੋਡੀ ਮੰਗਵਾ ਦਿਓ, ਸਾਡੇ ਕੋਲ ਖਰਚਾ ਕਰਨ ਨੂੰ ਹੈ ਨਹੀਂ ਜੀ ਨਾ। ਜੋ ਖਰਚਾ ਹੈਗਾ ਜੀ, ਲਿਮਟਾਂ ਲੁਮਟਾਂ ਕਰਾ ਕੇ ਹੁਣ ਭੇਜਿਆ ਜੀ।
ਕੋਈ ਭਾਰਤ ਸਰਕਾਰ ਨੂੰ ਵੀ ਆਪਾਂ ਕੋਈ ਐਫੀਡੈਵਿਟ ਵਗੈਰਾ ਭੇਜਿਆ ਗਾ ਵੀ ਸਾਡੇ ਬੱਚੇ ਦੀ ਜਿਹੜੀ ਡੈੱਡ ਬੋਡੀ ਲਿਆਂਦੀ?
ਹਾਂਜੀ, ਭਾਰਤ ਸਰਕਾਰ ਨੂੰ ਭੇਜਿਆ ਆਪਾਂ ਨੇ ਵੀ ਸਾਡੀ ਮਦਦ ਕਰੀ ਜਾਵੇ ਜਿੰਨੀ ਵੀ ਹੋ ਸਕਦੀ ਹੈ, ਵੀ ਡੈੱਡ ਬੋਡੀ ਘਰੇ ਭੇਜੀ ਜਾਵੇ ਸਾਡੀ।
ਠੀਕ ਹੈ।